ਸਵਰਗੀ ਮੇਜਰ ਚੰਨਣ ਸਿੰਘ ਜੀ ਦੇ ਖੂਨਦਾਨ ਕੈਂਪ ਲਗਾਇਆ ਗਿਆ ਹੈ। ਤੁਸੀਂ ਇੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਹੁਸ਼ਿਆਰਪੁਰ ਟਰੈਕਰਜ਼ ਕਲੱਬ, ਜਿਹੜਾ ਹੈ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨ ਲਈ ਪਹਿਲਾਂ ਹੀ ਬੜੇ ਉਪਰਾਲੇ ਕਰਦਾ ਰਿਹਾ, ਔਰ ਅੱਜ ਇਹ ਤੀਸਰਾ ਕੈਂਪ ਜਿਹੜਾ ਅੱਜ ਆਰਗੇਨਾਈਜ਼ ਕੀਤਾ ਜਾ ਰਿਹਾ, ਉਹ ਚ ਮੈਂ ਹਰਜਿੰਦਰ ਸਿੰਘ ਧਾਮੀ ਜੀ, ਉਹਨਾਂ ਦੀ ਪੂਰੀ ਟੀਮ, ਹਰਕਿਸ਼ਨ ਜੀ, ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਬੜਾ ਅੱਛਾ ਕਾਜ਼ ਹੈ ਖੂਨਦਾਨ ਮਹਾਦਾਨ। ਅਲਟੀਮੇਟਲੀ ਤਾਂ ਇੱਕ ਸਾਇੰਸ ਨੇ ਭਾਵੇਂ ਜਿੰਨੀ ਮਰਜ਼ੀ ਤਰੱਕੀ ਕਰ ਲਈ, ਲੇਕਿਨ ਅੱਜ ਤੱਕ ਸਾਇੰਸ ਡੁਪਲੀਕੇਟ ਲੈਬੋਰਟਰੀ 'ਚ ਖੂਨ ਨਹੀਂ ਬਣਾ ਸਕੀ। ਤੇ ਖੂਨ ਇੱਕ ਐਸੀ ਚੀਜ਼ ਆ ਵੀ ਜਿਹੜੀ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਬੜੇ ਵੇਲੇ ਸਿਰ ਉਹਨਾਂ ਨੂੰ ਕੰਮ ਆਉਂਦੀ ਹੈ। ਅੱਜ ਕੱਲ੍ਹ ਜਿੱਦਾਂ ਡੇਂਗੂ ਹੈ, ਡੇਂਗੂ ਦੇ ਵਿੱਚ ਵੀ ਜਿਹੜੇ ਬਲੱਡ ਡੋਨਰਸ ਦੇ ਵੱਧ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਤੇ ਉਹ ਇਸ ਤਰ੍ਹਾਂ ਦੇ ਕੈਂਪ ਹੋਣੇ ਚਾਹੀਦੇ ਆ ਬਹੁਤ ਜ਼ਿਆਦਾ। ਤੇ ਇੱਕ ਵਾਰੀ ਫਿਰ ਮੈਂ ਧਾਮੀ ਸਾਹਿਬ ਨੂੰ ਔਰ ਉਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਵਰਗੀ ਮੇਜਰ ਚੰਨਣ ਸਿੰਘ ਨੂੰ ਸਮਰਪਿਤ ਇਹ ਸਾਡਾ ਮੈਡੀਕਲ ਕੈਂਪ ਹੈਗਾ ਜੀ, ਔਰ ਇਹ ਹਰੇਕ ਤਿੰਨ ਸਾਲ ਹੋ ਗਏ ਸਾਨੂੰ ਇਹ ਕੈਂਪ ਲਾਉਂਦਿਆਂ ਨੂੰ। ਔਰ ਇਹਦੇ ਵਿੱਚ ਸਾਡੇ ਅੱਜ ਮੁੱਖ ਮਹਿਮਾਨ ਸੀਗੇ ਪਰਮਜੀਤ ਸਚਦੇਵਾ ਜੀ, ਔਰ ਜਿਨ੍ਹਾਂ ਦਾ ਸਹਿਯੋਗ ਹੈਗਾ ਭਾਈ ਕਨ੍ਹਈਆ ਜੀ ਦਾ, ਟੀਮ ਦਾ ਸਹਿਯੋਗ ਹੈ। ਔਰ ਸਾਡੇ ਇੱਥੇ ਡੋਨਰ ਹੈਗੇ ਆ, ਜਿੱਦਾਂ ਮਨਜੀਤ ਭਾਜੀ ਹੈ ਔਰ ਸੁਖਵਿੰਦਰ ਭਾਜੀ ਆ, ਗੋਲਡੀ ਭਾਜੀ, ਪੈਂਟਾ ਭਾਜੀ, ਅਮਿਤ ਗੁਪਤਾ ਜੀ ਔਰ ਸੁ- ਮਾਸਟਰ ਸੁਖਵਿੰਦਰ ਜੀ ਔਰ ਆਪਣੇ ਭਾਈ ਅ- ਦਲਜਿੰਦਰ ਸਿੰਘ ਧਾਮੀ, ਕੁਲਵਿੰਦਰ ਸਿੰਘ ਬੈਂਸ। ਤੇ ਸਾਡਾ ਜਿਹੜਾ ਅੱਜ- ਅੱਜ ਹੈਗਾ ਕਿ ਅਸੀਂ ਘੱਟੋ ਘੱਟ ਪੰਜਾਹ ਯੂਨਿਟ ਜਿਹੜੇ ਆਪਾਂ ਬਣਾਵਾਂਗੇ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਲੋਕਾਂ ਨੂੰ ਸੰਦੇਸ਼ ਇਹੀ ਹੈ ਜੀ ਕਿ ਜਿਹੜਾ ਅ, ਖੂਨ ਦਾਨ ਜਿਹੜਾ, ਉਹਦੀ ਇੱਕ ਬੂੰਦ ਜਿਹੜੀ ਆ ਕਿਸੇ ਨੂੰ ਜ਼ਿੰਦਗੀ ਦੇ ਸਕਦੀ ਆ। ਸਾਨੂੰ ਵੱਧ ਚੜ੍ਹ ਕੇ ਜਿਹੜਾ ਇਹ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਖੂਨ ਨਾਲ ਹੀ ਜ਼ਿੰਦਗੀ ਹੈ।
The Hoshiarpur Hiker Trekker Registered Club since ਦੋ ਹਜ਼ਾਰ ਤੇਰਾਂ ਦੇ ਸਹਾਇਤਾ ਦੇ ਨਾਲ ਰੇਹਲ ਪਰਿਵਾਰ ਨਾਲ ਅੱਜ ਖੂਨਦਾਨ ਕੈਂਪ ਲਗਾਇਆ ਗਿਆ। ਤੇ ਖੂਨਦਾਨ ਮਹਾਨਦਾਨ, ਅਸੀਂ ਇਹੀ ਕਹਾਂਗੇ ਵੀ ਖੂਨਦਾਨ ਕਰਨਾ ਚਾਹੀਦਾ ਬੰਦੇ ਨੂੰ ਹਰ ਇੱਕ ਨੂੰ।
ਕਿੰਨਵਾਂ ਕੈਂਪ ਹੈ ਜੀ ਇਹ?
ਇਹ ਸਾਡਾ ਤੀਸਰਾ ਕੈਂਪ ਹੈ।